ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਨਿਰਭੈ ਸਿੰਘ ਜੀ ਆਪਣੇ ਨਾਲ ਬੈਠੇ ਨੇ, ਆਪਣਾ ਹੌਲਦਾਰ ਨੇ ਪੰਜਾਬ ਪੁਲਿਸ ਦੇ ਵਿੱਚ, ਔਰ ਭੈਣ ਜੀ ਬੈਠੇ ਨੇ ਨਾਲ। ਤਾਂ ਭੈਣ ਜੀ ਨੂੰ ਪੁੱਛਾਂਗੇ ਆਪਾਂ ਵੀ ਜਿਹੜਾ ਬੋਡੀ ਸਰਵਿਸ ਦੇ ਨਾਲ ਜੋ ਰਿਜ਼ਲਟ ਵੀ ਲਏ ਨੇ, ਇਹਨਾਂ ਨੂੰ ਪ੍ਰੋਬਲਮਾਂ ਪਹਿਲਾਂ ਕੀ ਕੀ ਸੀ ਭੈਣ ਜੀ, ਉਹ ਤੁਸੀਂ ਥੋੜ੍ਹਾ ਜਿਹਾ ਪ੍ਰੋਬਲਮਾਂ ਬਾਰੇ ਦੱਸੋ ਆਪਣੇ ਬਾਰੇ।
ਅੱਛਾ ਜੀ, ਮੈਨੂੰ ਇੱਕ ਤਾਂ ਵੀਰ ਜੀ ਜਕੜਾਅ ਆਉਂਦਾ ਸੀ ਵਾਲਾ।
ਉੱਚੀ ਬੋਲੋ ਥੋੜ੍ਹਾ ਜਿਹਾ ਜੀ।
ਇੱਕ ਤਾਂ ਜਕੜਾਅ ਆਉਂਦਾ ਸੀ ਵੀਰ ਜੀ ਵਾਲਾ, ਹਾਂਜੀ।
ਅੱਛਾ ਜੀ, ਓਕੇ ਜੀ।
ਤੇ ਇੱਕ ਵੀਰ ਜੀ ਪੇਟ 'ਚ ਵਾਲੀ ਖਰਾਬੀ ਸੀ ਮੇਰੇ।
ਅੱਛਾ ਜੀ,
ਹਾਂਜੀ, ਪਤਾ ਹੀ ਨਹੀਂ ਵੀਰ ਜੀ, ਕਈ ਬਿਮਾਰੀਆਂ ਸੀ ਮੈਨੂੰ ਤਾਂ, ਗਿਣਤੀ ਵੀ ਨਹੀਂ ਤੁਹਾਨੂੰ ਕਰਾ ਸਕਦੀ।
ਓਕੇ ਜੀ।
ਤੇ ਬਿਲਕੁਲ ਠੀਕ ਨੇ ਸਰਵਿਸ ਪੈਕ ਪੀਣ ਨਾਲ।
ਜਿਵੇਂ ਮੰਨ ਲਓ ਜਕੜਾਓ ਹੋ ਗਿਆ ਤੇ ਪੇਟ ਦੇ ਵਿੱਚ ਬੱਖੀ 'ਚ ਸਾਈਡ 'ਚ।
ਹਾਂਜੀ। ਪੇਟ ਦੇ, ਹਾਂਜੀ, ਪੱਖੀ 'ਚ, ਹਾਂਜੀ, ਇੱਕ ਸਾਈਡ, ਸੱਜੀ ਸਾਈਡ ਵਾਲਾ ਹੀ ਦਰਦ ਸੀ।
ਓਕੇ ਜੀ। ਕਿੰਨੇ ਕੁ ਸਾਲਾਂ ਤੋਂ ਪ੍ਰੋਬਲਮ ਸੀ ਭੈਣ ਜੀ ਇਹ?
ਇਹ ਤਾਂ ਹੁਣੀ ਹੋਈ ਤੀ ਵੀਰ ਜੀ ਪੰਜ ਛੇ ਮਹੀਨਿਆਂ ਤੋਂ।
ਜਿਹੜਾ ਜਕੜਾਓ ਸੀ ਮਤਲਬ ਕਿੰਨੇ ਕੁ ਸਾਲ?
ਇਹ ਕਈ ਸਾਲ ਤੋਂ ਤੀ ਜੀ। ਹਾਂਜੀ, ਪਹਿਲਾਂ ਥੋੜਾ ਸੀ ਜੀ, ਹੁਣ ਬਾਹਲਾ ਵੱਧ ਗਿਆ ਤੀ।
ਮਤਲਬ ਸੱਤ ਅੱਠ ਸਾਲਾਂ ਤੋਂ ਪ੍ਰੋਬਲਮ ਸੀ।
ਹਾਂਜੀ।
ਓਕੇ ਜੀ। ਹੋਰ ਕੀ ਪ੍ਰੋਬਲਮ ਸੀ ਇਹ ਤੋਂ ਬਿਨਾਂ ਜੀ? ਜਿਵੇਂ ਸਰਵਾਈਕਲ ਵੀ ਸੀ, ਤੇਜ਼ਾਬ ਤਜੂਬ ਬਣਦਾ ਸੀ।
ਹਾਂਜੀ, ਬਾਹਲਾ ਸੀ ਜੀ। ਬਾਹਲਾ ਬਣਦਾ ਤੀ ਵੀਰ ਜੀ ਤੇਜ਼ਾਬ ਵੀ।
ਓਕੇ ਜੀ।
ਹਾਂਜੀ, ਹੁਣ ਮੈਂ ਪਹਿਲਾਂ ਕੈਪਸੂਲ ਡੇਲੀ ਲੈਂਦੀ ਤੀ ਜੀ, ਹੁਣ ਨਹੀਂ ਲੈਂਦੀ।
ਅੱਛਾ ਜੀ।
ਹਾਂਜੀ।
ਮੰਨ ਲਓ ਤੁਸੀਂ ਦਵਾਈਆਂ ਕਿੱਥੋਂ ਕਿੱਥੋਂ ਖਾਧੀਆਂ ਫਿਰ ਜੀ?
ਦਵਾਈਆਂ ਵੀਰ ਜੀ ਹੁਣ ਇੱਕ ਤਾਂ ਪੀਜੀਆਈ ਚੋਂ ਖਾ ਲਈਆਂ ਜੀ, ਕਹਾਵਤਾਂ ਤੋਂ ਵੀ ਲੈ ਕੇ ਆਏ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਇੱਕ ਆਪਣੇ ਇੱਥੇ ਸੰਗਰੂਰ ਤੋਂ ਵੀ ਜੀ।
ਓਕੇ ਜੀ।
ਹਾਂਜੀ।
ਮਤਲਬ ਕਾਫੀ ਥਾਵਾਂ ਤੋਂ ਦਵਾਈਆਂ ਖਾਧੀਆਂ।
ਬਾਹਲੀਆਂ ਨਾ, ਹਾਂਜੀ ਵੀਰ ਜੀ, ਬਹੁਤ ਲੈ ਲਈਆਂ ਜੀ। ਜਿਹੜਾ ਕੋਈ ਊਂ ਦੇਸੀ ਕੋਈ ਵੈਦ ਦੱਸਦੇ ਤੀ, ਉਹ ਵੀ ਲੈ ਕੇ ਆਏ ਉੱਥੋਂ ਵੀ।
ਮ ਕਿਉਂਕਿ ਜਦੋਂ ਬੰਦਾ ਪਰੇਸ਼ਾਨ ਹੁੰਦਾ ਫਿਰ ਤਾਂ ਕਿਤੇ ਵੀ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਤਾਂ ਹੁਣ ਕਿਵੇਂ ਹੋ ਤੁਸੀਂ ਜੀ?
ਹੁਣ ਠੀਕ ਆ ਵੀਰ ਜੀ।
ਓਕੇ ਜੀ। ਹੁਣ ਬਿਲਕੁਲ ਓਕੇ ਹੋ ਜੀ? ਹੁਣ ਤਾਂ ਨਹੀਂ ਕੋਈ ਦਿੱਕਤ ਹੈਗੀ?
ਹਾਂਜੀ ਵੀਰ ਜੀ, ਹੁਣ ਨਾ ਜੀ, ਹੁਣ ਕੋਈ ਦਿੱਕਤ ਨਹੀਂ।
ਸਰਵਿਸ ਪੈਕ ਕਿੰਨੇ ਪੰਜਾਹ ਦਿਨ ਹੋ ਗਏ ਪੀਤੇ ਨੂੰ ਤੁਹਾਨੂੰ ਜੀ?
ਹਾਂਜੀ।
ਓਕੇ ਜੀ।
ਹਾਂਜੀ।
ਤਾਂ ਦੋਸਤੋ ਆਪਾਂ ਨਿਰਭੈ ਸਿੰਘ ਜੀ ਨਾਲ ਵੀ ਗੱਲ ਕਰਾਂਗੇ, ਕਿਉਂਕਿ ਪੁਲਿਸ ਮੁਲਾਜ਼ਮ ਹੋਣ ਕਰਕੇ ਮਤਲਬ ਵਧੀਆ ਰੈਂਕ ਤੇ ਔਰ ਰਿਲੇਸ਼ਨ ਵੀ ਹੁੰਦੇ ਨੇ ਬਹੁਤ ਡਾਕਟਰਾਂ ਕੋਲ ਇਹਨਾਂ ਦੇ ਹੋਣਗੇ ਔਰ ਕਾਫੀ ਥਾਵਾਂ ਤੇ ਗਏ ਹੋਣਗੇ। ਇਹਨਾਂ ਨੂੰ ਪੁੱਛਦੇ ਹਾਂ ਵੀ ਕੀ ਫੀਲ ਕਰ ਰਹੇ ਨੇ ਜੀ ਅੱਜ।
ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਇਹਨਾਂ ਨੂੰ ਪ੍ਰੋਬਲਮ ਸੀਗੀ ਪੇਟ ਦੀ ਜ਼ਿਆਦਾ ਸੀ, ਬਾਕੀ ਜਨਾਨਾ ਰੋਗ ਸੀਗਾ, ਬੱਖੀ ਦੇ ਵਿੱਚ ਦਰਦ ਰਹਿੰਦਾ ਸੀ ਹਰਦਮ, ਤੇਜ਼ਾਬ ਦੇ ਕੈਪਸੂਲ ਕੀ, ਗਠੀਆ, ਜੋੜਾਂ ਦਾ ਦਰਦ, ਕਾਫੀ ਪ੍ਰੋਬਲਮਾਂ ਸੀਗੀਆਂ। ਪੰਜ ਛੇ ਸਾਲ ਹੋ ਗਏ ਦਵਾਈਆਂ ਲੈਂਦਿਆਂ ਨੂੰ, ਪੀਜੀ ਵਗੈਰਾ, ਡੀਐਮਸੀ ਚ, ਲੁਧਿਆਣੇ ਤੋਂ, ਲੋਕਲ ਜਿੱਥੇ ਵੀ ਕੋਈ ਕਹਿੰਦਾ ਸੀ ਉੱਥੇ ਹੀ ਜਾਂਦੇ ਸੀ। ਬਹੁਤ ਪੈਸਾ ਖਰਾਬ ਕੀਤਾ ਸੀ।
ਓਕੇ ਜੀ।
ਤੇ ਹੁਣ ਜਿੱਦਾਂ ਦਾ ਅਸੀਂ ਸਰਵਿਸ ਪੈਕ ਪੀਤਾ ਉਦੋਂ ਦੇ ਠੀਕ ਨੇ ਬਿਲਕੁਲ।
ਬਿਲਕੁਲ। ਹੁਣ ਤਾਂ ਦਵਾਈ ਖਾ ਰਹੇ ਜੀ ਕੋਈ?
ਨਹੀਂ, ਹੁਣ ਕੋਈ ਦਵਾਈ ਨਹੀਂ। ਜਿੱਦਾਂ ਦਾ ਪੈਕ ਪੀਣ ਲੱਗਿਆ ਉਦੋਂ ਦੀ ਕੋਈ ਦਵਾਈ ਨਹੀਂ ਲਈ ਜੀ।
ਓਕੇ ਜੀ। ਜਿਹੜੇ ਪਰਿਵਾਰ ਤੁਹਾਨੂੰ ਸੁਣ ਰਹੇ ਨੇ, ਕੀ ਕਹਿਣਾ ਚਾਹੋਗੇ ਉਹ ਪਰਿਵਾਰ ਨੂੰ?
ਅਸੀਂ ਤਾਂ ਕਹਿੰਦੇ ਵੀ ਸਾਰੇ ਪੀਣ ਜੀ,
ਸਾਰੇ ਪੀਣਗੇ।
ਓਕੇ
ਇਹਦਾ ਫਾਇਦਾ ਲੈਣ ਵੱਧ ਤੋਂ ਵੱਧ, ਡਾਕਟਰਾਂ ਕੋਲੇ ਵੀ ਪੈਸੇ ਖਰਾਬ ਨਾ ਕਰਨ ਜੀ।
ਓਕੇ ਓਕੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, thank you ਜੀ।